BTV broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ ਕੈਨੇਡਾ ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। IRCC ਵੱਲੋਂ 3300 ਨੌਕਰੀਆਂ ਹਟਾਉਣ ਦਾ ਐਲਾਨ, ਇਮੀਗ੍ਰੇਸ਼ਨ ਪ੍ਰਕਿਰਿਆ ਤੇ ਹੋ ਸਕਦਾ ਹੈ ਅਸਰ। ਕੈਨੇਡਾ ਵਿੱਚ ਇਹਨਾਂ ਬ੍ਰਾਂਡਾਂ ਦੇ ਅੰਡੇ ਖਾ ਕੇ ਤੁਸੀਂ ਵੀ ਹੋ ਸਕਦੇ ਹੋ ਬਿਮਾਰ। Lethbridge ਵਿੱਚ 3 ਬੱਚਿਆਂ ਨੂੰ ਮਾਰੀ ਇੱਕ ਵਾਹਨ ਨੇ ਟੱਕਰ। ਕੈਨੇਡਾ ਵਿੱਚ ਅੱਧੇ ਤੋਂ ਵੱਧ ਲੋਕ ਆਰਥਿਕ ਮੰਦੀ ਤੋਂ ਚਿੰਤਤ। ਤੇ ਹੁਣ ਖਬਰਾਂ ਵਿਸਥਾਰ ਵਿੱਚ। ਕੈਨੇਡਾ ਦੀ ਫੈਡਰਲ ਸਰਕਾਰ ਨੇ IRCC ਵਿੱਚ 3300 ਨੌਕਰੀਆਂ ਹਟਾਉਣ ਦਾ ਐਲਾਨ ਕੀਤਾ ਹੈ। ਇਸ ਫੈਸਲੇ ਨੂੰ ਲੈ ਕੇ Public Service Alliance of Canada PSAC ਅਤੇ Canada Employment and Immigration Union CEIU ਨੇ ਗੰਭੀਰ ਚਿੰਤਾ ਜਤਾਈ ਹੈ ਅਤੇ ਇਸ ਨੂੰ ਕੈਨੇਡਾ ਦੇ ਲੋਕਾਂ ਲਈ ਵੱਡਾ ਧੱਕਾ ਵੀ ਕਿਹਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਇਸ ਐਲੀਮੀਨੇਸ਼ਨ ਨਾਲ ਕੈਨੇਡਾ ਦੀਆਂ ਜ਼ਰੂਰੀ ਸੇਵਾਵਾਂ ਤੇ ਬੁਰਾ ਪ੍ਰਭਾਵ ਪਵੇਗਾ, ਖਾਸ ਕਰਕੇ ਉਹ ਲੋਕ ਜੋ ਇਮੀਗ੍ਰੇਸ਼ਨ ਪ੍ਰਕਿਰਿਆ, ਪਾਸਪੋਰਟ ਸੇਵਾਵਾਂ ਅਤੇ ਨਾਗਰਿਕਤਾ ਲਈ ਅਰਜ਼ੀਆਂ ਦਿੰਦੇ ਹਨ। ਯੂਨੀਅਨ ਨੇ ਕਿਹਾ ਕਿ ਨੌਕਰੀਆਂ ਹਟਾਉਣ ਬਾਰੇ ਹਾਲੇ ਤੱਕ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਪਰ ਮੱਧ ਫਰਵਰੀ ਵਿੱਚ ਹੋਰ ਜਾਣਕਾਰੀ ਆ ਸਕਦੀ ਹੈ। PSAC ਦੀ ਰਾਸ਼ਟਰੀ ਪ੍ਰਧਾਨ ਸ਼ੈਰੋਨ ਡਿਸੂਜ਼ਾ ਨੇ ਕਿਹਾ ਕਿ ਇਹ ਕੈਨੇਡਾ ਦੇ ਪਰਿਵਾਰਾਂ ਅਤੇ ਵਪਾਰਾਂ ਲਈ ਨੁਕਸਾਨਦਾਇਕ ਹੋਵੇਗਾ। ਉਹਨਾਂ ਕਿਹਾ, ਇਹ ਇਮੀਗ੍ਰੇਸ਼ਨ ਦੇ ਸੰਕਟ ਨੂੰ ਹੋਰ ਵਧਾ ਦੇਵੇਗਾ ਅਤੇ ਜ਼ਰੂਰੀ ਸੇਵਾਵਾਂ ਵੀ ਪ੍ਰਭਾਵਿਤ ਹੋਣਗੀਆਂ। 2024 ਵਿੱਚ IRCC ਵਿੱਚ 13,092 ਕਰਮਚਾਰੀ ਸਨ। 2022 ਵਿੱਚ 10,248 ਅਤੇ 2019 ਵਿੱਚ ਸਿਰਫ 7800 ਕਰਮਚਾਰੀ ਰਹਿ ਗਏ ਸਨ। ਸਰਕਾਰ ਦੇ 2024 ਦੇ ਬਜਟ ਵਿੱਚ 5000 ਜਨਤਕ ਸੇਵਾ ਦੀਆਂ ਨੌਕਰੀਆਂ ਘਟਾਉਣ ਦੀ ਯੋਜਨਾ ਜਾਰੀ ਕੀਤੀ ਗਈ ਸੀ। CEIU ਦੀ ਰਾਸ਼ਟਰੀ ਪ੍ਰਧਾਨ ਰੁਬੀਨਾ ਬੋਸ਼ਰ ਨੇ ਕਿਹਾ, ਇਹ ਕੱਟ ਇਮੀਗ੍ਰੇਸ਼ਨ ਦੇ ਪ੍ਰੋਸੈਸਿੰਗ ਵਿੱਚ ਵੀ ਹੋਰ ਦੇਰੀ ਕਰ ਸਕਦਾ ਹੈ ਅਤੇ ਪਰਿਵਾਰਾਂ ਨੂੰ ਮੁੜ ਮਿਲਾਪ ਅਤੇ ਵਪਾਰਾਂ ਨੂੰ ਕਰਮਚਾਰੀ ਮਿਲਣ ਵਿੱਚ ਮੁਸ਼ਕਲਾਂ ਆ ਸਕਦੀਆਂ ਹਨ। ਇਹ IRCC ਵਿੱਚ ਹੁਣ ਤੱਕ ਦਾ ਨੌਕਰੀਆਂ ਤੋਂ ਸਭ ਤੋਂ ਵੱਡਾ ਐਲੀਮੀਨੇਸ਼ਨ ਹੈ ਅਤੇ ਹੋਰ ਫੈਡਰਲ ਵਿਭਾਗਾਂ ਵਿੱਚ ਵੀ ਨੌਕਰੀਆਂ ਘੱਟ ਹੋਣ ਦੀ ਸੰਭਾਵਨਾ ਹੈ। Canada Food Inspection Agency CFIA ਨੇ 6 ਅੰਡਿਆਂ ਦੇ ਬ੍ਰਾਂਡਾਂ ਦੇ ਕੁਝ ਖਾਸ ਬੈਚਾਂ ਨੂੰ ਬੰਦ ਕਰ ਦਿੱਤਾ ਹੈ, ਕਿਉਂਕਿ ਇਸ ਵਿੱਚ ਸੈਲਮੋਨੈਲਾ ਸੰਕਰਮਣ ਹੋਣ ਦਾ ਖਤਰਾ ਹੈ। ਇਹਨਾਂ ਬ੍ਰਾਂਡਸ ਦੇ ਨਾਮ Golden Valley, Compliments, Foremost, IGA, No Name ਅਤੇ ਵੈਸਟਰਨ ਫੈਮਿਲੀ ਹਨ। ਇਹ ਅੰਡੇ ਵੱਖ-ਵੱਖ ਪੈਕੇਜ ਸਾਈਜ਼ਾਂ ਵਿੱਚ ਉਪਲਬਧ ਹਨ। ਰੀਕਾਲ ਸਿਰਫ ਖਾਸ ਬੈਚਾਂ ਨੂੰ ਪ੍ਰਭਾਵਿਤ ਕਰਦਾ ਹੈ। ਜੇਕਰ ਤੁਹਾਡੇ ਕੋਲ ਇਹਨਾਂ ਬ੍ਰਾਂਡਾਂ ਦੇ ਅੰਡੇ ਹਨ, ਤਾਂ ਤੁਸੀਂ CFIA ਦੀ ਵੈਬਸਾਈਟ ਤੇ ਜਾ ਕੇ ਆਪਣੇ ਬੈਚ ਨੰਬਰ ਦੀ ਜਾਂਚ ਕਰ ਸਕਦੇ ਹੋ। ਇੰਡਸਟਰੀ ਗਰੁੱਪ BC egg ਨੇ ਦੱਸਿਆ ਕਿ ਇਹ ਰੀਕਾਲ ਮੈਨੀਟੋਬਾ ਵਿੱਚ ਇੱਕ ਫਾਰਮ ਨਾਲ ਜੁੜਿਆ ਹੋਇਆ ਹੈ।
ਉਹਨਾਂ ਨੇ ਇਹ ਵੀ ਕਿਹਾ ਕਿ ਅੰਡਿਆਂ ਦੀ ਮੰਗ ਵਿੱਚ ਵਾਧਾ ਅਤੇ ਏਵੀਅਨ ਇਨਫਲੂਐਂਜ਼ਾ ਦੇ ਪ੍ਰਭਾਵਾਂ ਕਾਰਨ ਕੈਨੇਡਾ ਵਿੱਚ ਹੋਰ ਪ੍ਰਾਂਤਾਂ ਤੋਂ ਅੰਡੇ ਆਯਾਤ ਕੀਤੇ ਗਏ ਸਨ। BC egg ਦੀ ਪ੍ਰਤੀਨਿਧੀ ਅਮਾਂਡਾ ਬ੍ਰਿਟੇਨ ਨੇ ਕਿਹਾ, ਇਸ ਦਾ ਕਾਰਨ ਇਹ ਹੈ ਕਿ ਛੁੱਟੀਆਂ ਦੌਰਾਨ ਅੰਡਿਆਂ ਦੀ ਮੰਗ ਵੱਧ ਗਈ ਸੀ, ਲੋਕ ਜ਼ਿਆਦਾ ਬੇਕਿੰਗ ਕਰ ਰਹੇ ਸਨ, ਇਸ ਲਈ ਅਸੀਂ ਕੈਨੇਡਾ ਦੇ ਹੋਰ ਹਿੱਸਿਆਂ ਤੋਂ ਅੰਡੇ ਮੰਗਵਾਏ ਸਨ। ਪਰ ਅਫਸੋਸ ਇਹ ਹੈ ਕਿ ਇਹਨਾਂ ਫਾਰਮਾਂ ਵਿੱਚੋਂ ਇੱਕ ਸੈਲਮੋਨੇਲਾ ਪੋਜ਼ਿਟਿਵ ਸੀ। CFIA ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਖੁਰਾਕ ਵਿੱਚ ਸੈਲਮੋਨੇਲਾ ਹੋਵੇ ਤਾਂ ਉਹ ਨਾ ਤਾਂ ਖਰਾਬ ਲੱਗਦੀ ਹੈ ਅਤੇ ਨਾ ਹੀ ਕੋਈ ਬਦਬੂ ਆਉਂਦੀ ਹੈ, ਪਰ ਫਿਰ ਵੀ ਲੋਕਾਂ ਨੂੰ ਬਿਮਾਰ ਕਰ ਸਕਦੀ ਹੈ। ਉਹਨਾਂ ਕਿਹਾ, ਇਸ ਨਾਲ ਛੋਟੇ ਬੱਚੇ, ਗਰਭਵਤੀ ਮਹਿਲਾਵਾਂ, ਬਜ਼ੁਰਗ ਲੋਕ ਅਤੇ ਉਹ ਲੋਕ ਜਿਨ੍ਹਾਂ ਦਾ ਇਮਿਊਨ ਸਿਸਟਮ ਕਮਜ਼ੋਰ ਹੈ, ਇਸ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋ ਸਕਦੇ ਹਨ। ਸੈਲਮੋਨੇਲਾ ਬਿਮਾਰੀ ਦੇ ਲੱਛਣਾਂ ਵਿੱਚ ਬੁਖਾਰ, ਸਿਰ ਦਰਦ, ਉਲਟੀ, ਚੱਕਰ ਆਉਣਾ, ਪੇਟ ਵਿੱਚ ਦਰਦ ਅਤੇ ਦਸਤ ਸ਼ਾਮਿਲ ਹਨ। CFIA ਨੇ ਲੋਕਾਂ ਨੂੰ ਕਿਹਾ ਹੈ ਕਿ ਉਹ ਆਪਣੇ ਖਰੀਦੇ ਹੋਏ ਅੰਡਿਆਂ ਦੇ ਬੈਚ ਨੰਬਰ ਦੀ ਜਾਂਚ ਕਰਨ ਅਤੇ ਯਕੀਨੀ ਬਣਾਉਣ ਕਿ ਉਹ ਰੀਕਾਲ ਵਿੱਚ ਸ਼ਾਮਿਲ ਨਾ ਹੋਣ। ਜੇਕਰ ਕਿਸੇ ਵੀ ਬੈਚ ਦੇ ਅੰਡੇ ਪ੍ਰਭਾਵਿਤ ਹਨ ਤਾਂ ਉਹਨਾਂ ਨੂੰ ਤੁਰੰਤ ਸੁੱਟ ਦੇਣਾ ਚਾਹੀਦਾ ਹੈ ਜਾਂ ਜਿੱਥੋਂ ਖਰੀਦੇ ਗਏ ਸਨ ਉੱਥੇ ਵਾਪਸ ਕੀਤੇ ਜਾ ਸਕਦੇ ਹਨ। Lethbridge ਦੇ ਉੱਤਰੀ ਹਿੱਸੇ ਵਿੱਚ 20 ਜਨਵਰੀ 2025 ਨੂੰ ਤਿੰਨ ਬੱਚਿਆਂ ਨੂੰ ਇੱਕ ਵਾਹਨ ਨੇ ਟੱਕਰ ਮਾਰੀ। ਇਹ ਬੱਚੇ Lethbridge ਦੀ Holy Spirit Catholic School Division ਦੇ ਵਿਦਿਆਰਥੀ ਸਨ। ਪੁਲਿਸ ਦਾ ਕਹਿਣਾ ਹੈ ਕਿ ਡਰਾਈਵਰ ਦੇ ਖਿਲਾਫ ਅਪਰਾਧੀ ਕਾਰਵਾਈ ਦੀ ਜਾਂਚ ਜਾਰੀ ਹੈ। ਜਾਣਕਾਰੀ ਮੁਤਾਬਕ ਇਹ ਤਿੰਨੋਂ ਬੱਚੇ, ਜਿਨ੍ਹਾਂ ਦੀ ਉਮਰ 14 ਸਾਲ, ਇੱਕ 7 ਸਾਲ ਦੀ ਲੜਕੀ ਅਤੇ 5 ਸਾਲ ਦਾ ਬੱਚਾ, 13 ਐਵਨਿਊ ਅਤੇ 23 ਸਟਰੀਟ ਨਾਰਥ ਦੇ ਕ੍ਰਾਸਵਾਕ ਤੇ ਜਾ ਰਹੇ ਸਨ ਜਦੋਂ ਉਹਨਾਂ ਨੂੰ ਇੱਕ ਵਾਹਨ ਨੇ ਟੱਕਰ ਮਾਰੀ। ਤਿੰਨੋਂ ਬੱਚਿਆਂ ਨੂੰ ਤੁਰੰਤ ਸ਼ਿਨੂਕ ਰੀਜਨਲ ਹਸਪਤਾਲ ਲਿਆਂਦਾ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ ਕੈਲਗਰੀ ਵਿੱਚ ਹੋਰ ਇਲਾਜ ਲਈ ਭੇਜਿਆ ਗਿਆ। ਡਰਾਈਵਰ ਸਥਾਨ ਤੇ ਹੀ ਰੁਕਿਆ ਹੋਇਆ ਸੀ। Holy Spirit Catholic School Division ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਬੱਚੇ ਆਪਣੀ ਸਕੂਲ ਬੱਸ ਦੀ ਵੇਟ ਕਰਨ ਜਾ ਰਹੇ ਸਨ ਜਦੋਂ ਇਹ ਹਾਦਸਾ ਵਾਪਰਿਆ। ਬਿਆਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਹਾਦਸੇ ਦੇ ਸਮੇਂ ਇੱਕ ਸਾਊਥਲੈਂਡ ਬੱਸ, ਜੋ ਹੋਲੀ ਸਪਿਰਿਟ ਸਕੂਲ ਦੇ ਵਿਦਿਆਰਥੀਆਂ ਨੂੰ ਲੈ ਕੇ ਜਾ ਰਹੀ ਸੀ, ਉਸ ਸਥਾਨ ਤੇ ਮੌਜੂਦ ਸੀ ਅਤੇ ਬੱਸ ਵਿੱਚ ਸਵਾਰ ਵਿਦਿਆਰਥੀ ਸ਼ਾਇਦ ਇਸ ਹਾਦਸੇ ਦੇ ਗਵਾਹ ਹੋ ਸਕਦੇ ਹਨ। ਪੁਲਿਸ ਨੇ ਕਿਹਾ ਕਿ ਡਰਾਈਵਰ ਦੇ ਖਿਲਾਫ ਅਪਰਾਧੀ ਕਾਰਵਾਈ ਜਾਰੀ ਹੈ ਅਤੇ ਜੇਕਰ ਕਿਸੇ ਨੂੰ ਵੀ ਇਸ ਹਾਦਸੇ ਨਾਲ ਸੰਬੰਧਿਤ ਕੋਈ ਸਵਾਲ ਜਾਂ ਚਿੰਤਾ ਹੋਵੇ ਤਾਂ ਉਹ ਸਕੂਲ ਦੇ ਪ੍ਰਿੰਸੀਪਲ ਨਾਲ ਸੰਪਰਕ ਕਰ ਸਕਦੇ ਹਨ। BMO ਦੀ ਇੱਕ ਨਵੀਂ ਰਿਪੋਰਟ ਮੁਤਾਬਕ ਕੈਨੇਡਾ ਦੇ 63% ਲੋਕਾਂ ਨੇ ਅਗਲੇ 12 ਮਹੀਨਿਆਂ ਵਿੱਚ ਆਰਥਿਕ ਮੰਦੀ ਆਉਣ ਦੀ ਸੰਭਾਵਨਾ ਤੇ ਚਿੰਤਾ ਜਤਾਈ ਹੈ। ਇਹ ਚਿੰਤਾ ਉਸ ਸਮੇਂ ਜ਼ਿਆਦਾ ਵਧੀ ਜਦੋਂ ਸੰਯੁਕਤ ਰਾਜ ਅਮਰੀਕਾ ਵੱਲੋਂ ਕੈਨੇਡਾ ਦੇ ਨਿਰਯਾਤ ਤੇ ਟੈਰਿਫਸ ਲਗਾਉਣ ਦਾ ਖਤਰਾ ਬਣਿਆ ਹੋਇਆ ਹੈ। ਇਸ ਸਰਵੇਖਣ ਦੇ ਦੌਰਾਨ 48% ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਅਗਲੇ 12 ਮਹੀਨਿਆਂ ਵਿੱਚ ਆਰਥਿਕਤਾ ਹੋਰ ਡੁੱਬੇਗੀ, ਜਦਕਿ 19% ਲੋਕਾਂ ਨੇ ਆਰਥਿਕਤਾ ਵਿੱਚ ਸੁਧਾਰ ਦੀ ਉਮੀਦ ਜਤਾਈ। ਰਿਪੋਰਟ ਵਿੱਚ ਇਹ ਵੀ ਦਰਸਾਇਆ ਗਿਆ ਕਿ ਵਧਦੀਆਂ ਕੀਮਤਾਂ ਅਤੇ ਜੀਵਨ ਯਾਤਰਾ ਦੀਆਂ ਲਾਗਤਾਂ ਕੈਨੇਡਾ ਦੇ ਲੋਕਾਂ ਲਈ ਮੁੱਖ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਹਨ।
77% ਲੋਕਾਂ ਨੇ ਕਿਹਾ ਕਿ ਵੱਧ ਰਹੀ ਮਹਿੰਗਾਈ ਤੋਂ ਉਹਨਾਂ ਦੀ ਮੌਜੂਦਾ ਆਰਥਿਕ ਸਥਿਤੀ ਤੇ ਨਕਾਰਾਤਮਕ ਪ੍ਰਭਾਵ ਪੈ ਰਿਹਾ ਹੈ। ਇਹ ਆਨਲਾਈਨ ਸਰਵੇ ਵਿੱਚ 1500 ਲੋਕਾਂ ਤੋਂ ਜਵਾਬ ਲਏ ਗਏ ਸਨ ਅਤੇ ਇਹ ਸਰਵੇ 8 ਨਵੰਬਰ ਤੋਂ 18 ਨਵੰਬਰ 2024 ਤੱਕ ਕੀਤਾ ਗਿਆ ਸੀ। BC ਵਿੱਚ ਇੱਕ ਔਰਤ ਨੂੰ ਉਸਦੇ ਹੀ ਰੂਮਮੇਟ ਦੇ ਕੁੱਤੇ ਦੁਆਰਾ ਚਿਹਰੇ ਤੇ ਕੱਟਣ ਕਾਰਨ ਜ਼ਖਮੀ ਹੋਣ ਤੇ $2531 ਦਾ ਮੁਆਵਜ਼ਾ ਮਿਲਿਆ ਹੈ। ਗ੍ਰੇਸ ਨੇ ਆਪਣੀ ਰੂਮਮੇਟ ਕੈਲਸੀ ਆਕਸਟਨ ਖਿਲਾਫ ਦਾਅਵਾ ਕੀਤਾ ਸੀ ਅਤੇ $5000 ਦੇ ਮੁਆਵਜ਼ੇ ਦੀ ਮੰਗ ਕੀਤੀ ਸੀ। ਇਹ ਦੋ ਵੱਖਰੀਆਂ ਘਟਨਾਵਾਂ ਸਨ ਜੋ ਕਿ ਜੁਲਾਈ 2023 ਵਿੱਚ ਘਟੀਆਂ। ਪਹਿਲੀ ਘਟਨਾ ਵਿੱਚ ਗ੍ਰੇਸ ਨੂੰ ਕੁੱਤੇ ਨੇ ਉਸ ਦੀਆਂ ਅੱਖਾਂ ਤੇ ਕੱਟ ਲਿਆ ਸੀ, ਜਿਸ ਨਾਲ ਉਸ ਨੂੰ ਸਟਿਚਸ ਵੀ ਲਗਵਾਉਣੀਆਂ ਪਈਆਂ ਸਨ। ਦੂਜੀ ਘਟਨਾ 5 ਜੁਲਾਈ ਨੂੰ ਹੋਈ, ਜਦੋਂ ਗ੍ਰੇਸ ਕੁੱਤੇ ਤੋਂ ਬਚਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕੁੱਤਾ ਉਸ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਭੱਜ ਗਿਆ ਅਤੇ ਗ੍ਰੇਸ ਨੂੰ ਡਿੱਗਣ ਕਾਰਨ ਪੈਰ ਤੇ ਸੱਟ ਲੱਗ ਗਈ ਸੀ। ਆਕਸਟਨ ਦੇ ਕੁੱਤੇ ਨੂੰ ਇੰਸਪੈਕਸ਼ਨ ਤੋਂ ਬਾਅਦ ਜ਼ਬਤ ਕਰ ਲਿਆ ਗਿਆ ਸੀ ਅਤੇ ਬਾਅਦ ਵਿੱਚ ਉਸ ਨੂੰ ਮਾਰ ਦਿੱਤਾ ਗਿਆ। ਗ੍ਰੇਸ ਨੇ ਅਗਸਤ ਮਹੀਨੇ ਦਾ $900 ਕਿਰਾਇਆ ਆਕਸਟਨ ਨੂੰ ਨਹੀਂ ਦਿੱਤਾ ਸੀ ਅਤੇ ਉਸਨੇ ਇਸ ਸੰਬੰਧੀ ਸਮੱਸਿਆਵਾਂ ਦਾ ਜ਼ਿਕਰ ਕਰਦਿਆਂ ਆਕਸਟਨ ਤੋਂ ਮੁਆਵਜ਼ਾ ਮੰਗਿਆ, ਪਰ ਆਕਸਟਨ ਨੇ ਇਸ ਦਾ ਜਵਾਬ ਦਿੱਤਾ ਅਤੇ ਕਿਹਾ ਕਿ ਉਹ ਮੁਆਵਜ਼ਾ ਨਹੀਂ ਦੇਵੇਗੀ ਅਤੇ ਗ੍ਰੇਸ ਨੂੰ ਹੋਰ ਜਗ੍ਹਾ ਖੋਜਣ ਲਈ ਕਿਹਾ ਗਿਆ। ਨਤੀਜਾ ਇਹ ਹੈ ਕਿ ਕੁੱਤੇ ਦੇ ਕੱਟਣ ਦੇ ਮਾਮਲੇ ਵਿੱਚ ਉਸਦੇ ਮਾਲਕ ਨੂੰ ਹਮਲੇ ਲਈ ਜਵਾਬਦੇਹ ਠਹਿਰਾਇਆ ਗਿਆ। ਡੋਨਲਡ ਟਰੰਪ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਬਣ ਚੁੱਕੇ ਹਨ। ਟਰੰਪ ਨੇ ਆਪਣੇ ਇਨੌਗਰਲ ਭਾਸ਼ਣ ਵਿੱਚ ਕਈ ਵੱਡੇ ਐਲਾਨ ਕੀਤੇ ਹਨ ਅਤੇ ਕਿਹਾ ਹੈ ਕਿ ਅੱਜ ਤੋਂ ਅਮਰੀਕਾ ਦਾ ਸਵਰਨ ਯੁੱਗ ਸ਼ੁਰੂ ਹੁੰਦਾ ਹੈ। ਟਰੰਪ ਨੇ ਐਲਾਨ ਕੀਤਾ ਕਿ ਉਹ ਮੈਕਸੀਕੋ ਸਰਹੱਦ ਤੇ ਕੌਮੀ ਐਮਰਜੈਂਸੀ ਜਾਰੀ ਕਰਨਗੇ। ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਪ੍ਰਵੇਸ਼ ਨੂੰ ਰੋਕਿਆ ਜਾਵੇਗਾ ਅਤੇ ਮਿਲੀਅਨਜ਼ ਕ੍ਰਿਮੀਨਲ ਇਮੀਗ੍ਰੈਂਟਸ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ ਜਾਵੇਗਾ। ਉਹਨਾਂ ਆਪਣੀ ਸਟੇ ਇਨ ਮੈਕਸੀਕੋ ਨੀਤੀ ਨੂੰ ਦੁਬਾਰਾ ਲਾਗੂ ਕਰਨ ਲਈ ਕਿਹਾ ਅਤੇ ਬਾਰਡਰ ਤੇ ਫੌਜ ਨੂੰ ਲਗਾਉਣ ਦੀ ਯੋਜਨਾ ਵੀ ਬਣਾਈ ਜਾ ਰਹੀ ਹੈ। ਟਰੰਪ ਨੇ ਕਿਹਾ ਕਿ ਅਮਰੀਕਾ ਦੁਬਾਰਾ ਮੈਨੂਫੈਕਚਰਿੰਗ ਦਾ ਕੇਂਦਰ ਬਣੇਗਾ। ਉਹਨਾਂ ਕਿਹਾ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਤੇਲ ਅਤੇ ਗੈਸ ਦੇ ਸਰੋਤਾਂ ਵਾਲਾ ਦੇਸ਼ ਬਣਾਂਗੇ। ਟਰੰਪ ਨੇ ਇਹ ਵੀ ਦੱਸਿਆ ਕਿ ਉਹ ਮੁਲਕਾਂ ਨਾਲ ਵਪਾਰ ਤੇ ਨਵੇਂ ਟੈਰਿਫਸ ਵੀ ਲਾਗੂ ਕਰਨਗੇ, ਜਿਨ੍ਹਾਂ ਦਾ ਲਾਭ ਅਮਰੀਕਾ ਦੇ ਨਾਗਰਿਕਾਂ ਨੂੰ ਹੋਵੇਗਾ। ਪਰ ਟਰੰਪ ਆਪਣੇ ਦਫ਼ਤਰ ਵਿੱਚ ਪਹਿਲੇ ਦਿਨ ਕੈਨੇਡਾ, ਚੀਨ ਅਤੇ ਮੈਕਸੀਕੋ ਤੇ ਨਵੇਂ ਟੈਰਿਫਸ ਨਹੀਂ ਲਗਾਉਣਗੇ। ਟਰੰਪ ਨੇ ਕਿਹਾ ਕਿ ਅਮਰੀਕਾ ਪਨਾਮਾ ਕੈਨਾਲ ਨੂੰ ਵੀ ਮੁੜ ਆਪਣੇ ਕਬਜ਼ੇ ਵਿੱਚ ਲਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਸੰਯੁਕਤ ਰਾਜ ਦੀ ਸਰਕਾਰ ਸਿਰਫ ਦੋ ਜੈਂਡਰਸ ਨੂੰ ਹੀ ਮੰਨੇਗੀ, ਜਿਸ ਵਿੱਚ ਸਿਰਫ ਮਰਦ ਅਤੇ ਔਰਤ ਹੀ ਸ਼ਾਮਿਲ ਹੋਣਗੇ। ਉਹਨਾਂ ਨੇ ਸਪਸ਼ਟ ਕੀਤਾ ਕਿ ਉਹਨਾਂ ਦੀ ਸਰਕਾਰ ਅਮਰੀਕਾ ਦੇ ਹੱਕ 'ਚ ਕੰਮ ਕਰੇਗੀ ਅਤੇ ਹਰ ਕਿਸੇ ਨੂੰ ਇਨਸਾਫ ਦਿਵਾਵੇਗੀ। ਟਰੰਪ ਨੇ ਕੈਲੀਫੋਰਨੀਆ ਦੀਆਂ ਜੰਗਲਾਂ ਦੀਆਂ ਅੱਗਾਂ ਤੇ ਸਰਕਾਰ ਦੀ ਮਸਲੇਦਾਰ ਨੀਤੀ ਬਾਰੇ ਵੀ ਨਿੰਦਾ ਕੀਤੀ। ਉਹਨਾਂ ਨੇ ਇਸ ਦੌਰਾਨ ਆਪਣੇ ਖਿਲਾਫ ਕੀਤੇ ਗਏ ਹਮਲੇ ਦਾ ਵੀ ਜ਼ਿਕਰ ਕੀਤਾ।
ਟਰੰਪ ਨੇ ਕਿਹਾ ਕਿ ਜੁਲਾਈ ਵਿੱਚ ਮੇਰੇ ਉੱਪਰ ਇੱਕ ਖੂਨੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਵਿੱਚ ਮੇਰੀ ਜ਼ਿੰਦਗੀ ਨੂੰ ਖਤਰਾ ਪਹੁੰਚਾਇਆ ਗਿਆ ਸੀ, ਪਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਮੇਰੀ ਜ਼ਿੰਦਗੀ ਨੂੰ ਪ੍ਰਭੂ ਨੇ ਕਿਸੇ ਵੱਡੇ ਮਕਸਦ ਲਈ ਬਚਾਇਆ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟਰੰਪ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਅਮਰੀਕਾ ਅਤੇ ਕੈਨੇਡਾ ਵਿੱਚ ਸਭ ਤੋਂ ਵੱਡਾ ਵਪਾਰਕ ਸਾਥ ਹੈ। ਟਰੰਪ ਨੇ ਅਮਰੀਕਾ ਅਤੇ ਕੈਨੇਡਾ ਨਾਲ ਵਪਾਰਕ ਨੀਤੀਆਂ ਬਾਰੇ ਚਿੰਤਾ ਪ੍ਰਗਟ ਕੀਤੀ। ਉਹਨਾਂ ਨੇ ਕਿਹਾ ਕਿ 25% ਟੈਰਿਫ ਮੈਕਸੀਕੋ ਅਤੇ ਕੈਨੇਡਾ ਦੇ ਉਤਪਾਦਾਂ ਤੇ ਲਗਾਈ ਜਾ ਸਕਦੀ ਹੈ। ਟਰੂਡੋ ਨੇ ਕਿਹਾ ਕਿ ਉਹ ਟਰੰਪ ਦੇ ਸੰਭਾਵੀ ਟੈਰਿਫ ਜਵਾਬ ਵਿੱਚ ਇਕਜੁੱਟ ਹੋ ਕੇ ਕੰਮ ਕਰਨਗੇ ਅਤੇ ਜੇਕਰ ਟੈਰਿਫ ਲਾਗੂ ਹੁੰਦੇ ਹਨ ਤਾਂ ਕੈਨੇਡਾ ਦੇ 37 ਬਿਲੀਅਨ ਡਾਲਰ ਦੇ ਵਪਾਰ ਤੇ ਜਵਾਬੀ ਟੈਰਿਫ ਲਾਗੂ ਕੀਤੇ ਜਾ ਸਕਦੇ ਹਨ। ਇਨੌਗਰਲ ਸਮਾਰੋਹ ਦੌਰਾਨ ਟਰੰਪ ਅਤੇ ਉਸਦੇ ਪਰਿਵਾਰ ਨੇ ਸੇਂਟ ਜੌਨਸ ਚਰਚ ਵਿੱਚ ਧਾਰਮਿਕ ਸਮਾਰੋਹ ਵਿੱਚ ਹਿੱਸਾ ਲਿਆ। ਇਹ ਸਮਾਰੋਹ ਵਾਸ਼ਿੰਗਟਨ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਦੋਂ ਕਿ ਸਮਾਰੋਹ ਬਾਹਰ ਠੰਡ ਕਾਰਨ ਇੰਡੋਰ ਕੀਤਾ ਗਿਆ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ BTV Broadcasting. Always be positive, be yourself.